ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ, ਕਿਵੇਂ ਸਾਰੇ ਠੀਕ ਹੀ ਹੋਣਗੇ ਜੀ। ਲਓ ਜੀ, ਆਪਣਾ ਜੀ ਜੋ ਵੀ ਪਿਛਲਾ ਬਲੌਗ ਸੀਗਾ ਤੁਸੀਂ ਉਹਨੂੰ ਬਹੁਤ ਪਿਆਰ ਦਿੱਤਾ ਤੇ ਹੁਣ ਨਵੇਂ ਬਲੌਗ ਨੂੰ ਵੀ ਇੱਦਾਂ ਹੀ ਪਿਆਰ ਦਵੋਗੇ, ਸਹੀ ਕਿ ਨਹੀਂ ਸਹਿਜ? ਕਰਦੇ ਸਾਰੇ thank you ਕਰਦੇ।
Thank you.
ਹਾਂ, ਤੇ ਨਵੇਂ ਬਲੌਗ ਨੂੰ ਵੀ ਇੱਦਾਂ ਹੀ ਪਿਆਰ ਦਿਓ ਜਿੱਦਾਂ ਪੁਰਾਣੇ ਬਲੌਗ ਨੂੰ ਪਿਆਰ ਦਿੱਤਾ। ਤੇ ਤੁਹਾਨੂੰ ਕੀ ਪਤਾ ਹੀ ਆ ਵੀ ਮੈਂ ਇਕੱਲਾ ਹੀ ਹੁੰਦਾ ਬਲੌਗ ਵਲੂਗ ਬਣਾਉਣ ਨੂੰ, ਆਪਾਂ ਸੰਗਤ ਨਹੀਂ ਲੈ ਕੇ ਆਈ ਦੀ ਨਾਲ ਜ਼ਿਆਦਾ, ਇਕੱਲੇ ਚਾੜ੍ਹ ਦਈਦਾ ਜਿੱਦਾਂ ਦਾ ਬਣਦਾ। ਬਾਕੀ ਪਿਆਰ ਕਰਦੇ ਤੁਸੀਂ ਇੱਦਾਂ ਹੀ ਪਿਆਰ ਕਰਦੇ ਰਹੋ ਤੇ ਆਹ ਵਾਲਾ ਬਲੌਗ we and ਤੱਕ ਦੇਖਿਓ। ਚੈਨਲ ਨੂੰ ਸਬਸਕ੍ਰਾਈਬ ਸਬਸਕ੍ਰਾਈਬ ਸਹੀ ਕਿੱਦਾਂ ਕਹੀਦਾ, ਹਾਂ ਨਾ ਭੁੱਲਿਓ। ਇਸ਼ਾਰਿਆਂ ਨੂੰ ਦੱਸਦੀ ਕੁੜੀ ਅੱਜ ਕੱਲ੍ਹ, ਹੈਂ ਇਸ਼ਾਰਿਆਂ ਨੂੰ ਦੱਸਦੀ ਆ। ਤੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ।
ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ।
ਹਾਂ, ਲਾਈਕ ਸ਼ੇਅਰ ਕਮੈਂਟ ਦੱਬ ਕੇ ਕਰਿਓ।
ਨਾਲੇ
ਬਾਕੀ ਅੱਧੀ ਪਿਆਰ ਦਿੰਦੇ ਰਹੋ ਬਲੌਗ ਨੂੰ। ਐ ਇੱਥੇ ਰੱਖ। ਲਵ you all. ਵੀ ਸਹਿਜ ਗਾਣਾ ਸੁਣਾ, ਸਹਿਜ ਵਧੀਆ ਗਾਣਾ ਸੁਣਾ ਦੇ। ਦਮ ਪੀਰਾ ਠਾ ਦੇ ਇੱਕ ਵਾਰੀ, ਦਮ ਪੀਰਾ ਠਾ।
ਦਮ ਪੀੜਾ ਉੱਠਿਆ ਨੀ, ਦਮ ਪੀੜਾ ਉੱਠਿਆ, ਸੱਸ ਮੇਰੀ ਕਾਣੀ ਤੇ ਰਾਤੀ ਮੰਗੇ ਪਾ, ਉਹ ਪਿਆ ਘੜਾ, ਘੜੇ ਦੇ ਵਿੱਚ ਪਾਣੀ।
ਹੂੰ, ਉਹ ਸੁਣਾ ਦੂਜਾ, ਅਮਲੀ ਨਾਲ ਵਿਆਹ ਨਹੀਂ ਕਰਾਉਣਾ।
ਮੈਂ ਅਮਲੀ ਨਾ ਵਿਆਹ ਨੀ ਕਰਾਉਂਦੀ, ਕਿਉਂ ਅਮਲੀ ਦਸ ਬੰਦੇ ਨੀ।
ਹਾਂਜੀ, ਤੁਸੀਂ ਦੱਸਿਓ ਕਮੈਂਟਾਂ ਵਿੱਚ, ਜਿਹੜੇ ਅਮਲੀ ਹੁੰਦੇ ਬੰਦੇ ਨਹੀਂ ਹੈਗੇ ਉਹ, ਹੈਂ? ਸਾਰੇ ਜਾਣੇ ਕਮੈਂਟ ਕਰਕੇ ਦੱਸਿਓ, ਜਿਹੜੇ ਅਮਲੀ ਆ ਉਹ ਬੰਦੇ ਨਹੀਂ ਹੁੰਦੇ, ਹੈਂ? ਹਾਂਜੀ, ਲਓ ਜੀ ਲੱਗਿਆ ਜੀ ਆਪਾਂ ਤੁਰਨ, ਆਪਾਂ ਚੱਲੇ ਆ ਜਲੰਧਰ ਨੂੰ। ਤੇ ਥੋੜ੍ਹਾ ਜਿਹਾ ਆਪਣੀ ਸਕਿਨ ਹੋ ਗਈ ਸੀ ਖਰਾਬ, ਸਕਿਨ ਦੀ ਦਵਾਈ ਦਵੂਈ ਵੀ ਲੈਣੀ ਆ, ਹੋਰ ਵੀ ਇੱਕ ਦੋ ਕੰਮ ਆ ਤੇ ਲੱਗਾ ਨਿਕਲਣ ਘਰੋਂ।
ਮੈਂ ਕਿਤੇ ਦੇਖਿਆ ਪਿਆ ਫਰਿੱਜ ਪਿਆ ਉਹ ਕੱਪੜੇ ਧੋਣ ਵਾਲੀ ਮਸ਼ੀਨ ਤੇ ਪਿਆ।
ਬਾਕੀ ਆ ਥੋੜ੍ਹੀ ਜਿਹੀ ਗਰਮੀ ਪੈ ਗਈ ਆ ਸਰੀਰ ਦੇ ਵਿੱਚ ਤੇ ਸਕਿਨ ਵਾਲੇ ਡਾਕਟਰ ਤੋਂ ਜਾਣਾ ਆ। ਬਾਕੀ ਬਲੌਗ ਨਾਲ ਬਣੇ ਰਹੋ ਐਂਡ ਤੱਕ। ਭਾਜੀ ਸਾਡਾ ਹੋ ਗਿਆ ਰੈਡੀ, ਭਾਈ ਨੇ ਵਾਲ ਰਿਮੋਡਿੰਗ ਕਰਾਏ ਆ,
ਗਰਮੀ 'ਚ ਰਿਬੌਂਡ ਨਹੀਂ ਤਾਂ ਸਹੀ ਰਹਿੰਦੇ, ਪਸੀਨੇ ਨਾਲ ਭਿੱਜ ਜਾਂਦੇ।
ਹੈਂ ਭੇਜਾਂ ਦੇ ਨਾ ਭਾਈ, ਹਲਕੇ ਹੋ ਗਏ ਨੇ ਜ਼ਿਆਦਾ।
ਹਲਕੇ ਵੀ ਉਹ ਫਿਰ ਕੁੰਡਲ ਪੈ ਜਾਂਦੇ ਉੱਥੇ ਜਿੱਥੇ ਪਸੀਨੇ ਨਾਲ
ਉਹਨਾਂ ਦਾ।
ਹਾਂ, ਤੇ ਹੁਣ ਮੇਰੀ
ਭਿੱਜ ਗਏ। ਬਸ ਸਿਰਮ ਲਾਉਣੀ ਆ, ਸਿਰਮ ਦੇ ਨਾਲ ਸੈੱਟ ਹੁੰਦਾ।
ਹਾਂ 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 ਵੀ ਅਮਨ, ਚਲੋ ਵੀ ਉੱਠੋ ਵੀ ਚਲੀਏ, let's go. Mummy ਚਲੋ ਉੱਠੋ।
ਯਾਰ ਟੱਬ ਟੂਬ ਪਾਓ ਜਾ ਕੇ।
ਹੈਂ
ਲਓ ਜੀ, ਹੁਣ ਆਪਾਂ ਜਾ ਰਹੇ ਹਾਂ।
ਜੀ। ਲੋ ਜੀ, ਚੱਲੇ ਆ ਜੀ ਆਪਾਂ ਹੁਣ ਗੱਡੀ ਦਾ ਕੰਮ ਕਰਾਉਣ ਤੇ ਆਪਣੀ ਗੱਡੀ ਤੇ ਬੈਕ ਕੈਮਰੇ ਲਵਾਉਣੇ ਆ, ਥੋੜਾ ਜਿਹਾ ਹੋਰ ਵੀ ਸਿਸਟਮ ਕਰਾ ਲਈਏ ਸੈੱਟ। ਭਾਈ ਨਾਲ ਆਏ ਆ ਜਲੰਧਰ
ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ।
ਤੇ ਇੱਦਾਂ ਬਲੌਗ ਨਾਲ ਬਣੇ ਰਹੋ ਤੇ ਅੱਜ ਆਪਾਂ ਗੱਡੀ ਦਾ ਕੰਮ ਕਰਾਉਣ ਚੱਲੇ ਆ ਤੇ ਸਾਰਾ ਦੇਖਿਓ ਤੁਸੀਂ ਵੀ ਤੇ ਪ੍ਰਾਈਸ ਵੀ ਦੱਸਾਂਗੇ ਤੁਹਾਨੂੰ ਕਿੰਨੇ ਚ ਸਾਡਾ ਕੰਮ ਸੈੱਟ ਹੋਇਆ ਸਾਰਾ।
ਤੇ ਹੁਣ ਦੇਖਦੇ ਪਏ ਆ, ਜਾਂਦੇ ਪਏ ਆ।
ਪਹੁੰਚ ਜਾਈਏ ਹੁਣ। ਕਿੱਥੇ ਲੈ ਕੇ ਜਾਂਦੇ ਸਾਡੇ ਡਰਾਈਵਰ ਸਾਹਿਬ?
ਡਰਾਈਵਰ ਸਾਹਿਬ ਦੇਖੋ ਕਿੱਥੇ ਲੈ ਕੇ ਜਾਂਦੇ ਆ।
ਡਰਾਈਵਰ ਸਾਹਿਬ ਆਪਣਾ ਹੈਵੀ ਲਾਇਸੈਂਸ ਬਣਿਆ ਆ, ਗੱਡੀ ਫੜਾਤੀ ਆ ਜਲੰਧਰ 'ਚ, ਲੋਕਲ ਬੰਦਾ ਚੱਕ ਲਿਆ।
ਇਹ ਬੰਦੇ ਅਸੀਂ ਲੋਕਲ ਹੀ ਚੱਕੇ ਆ, ਸਾਨੂੰ ਕੱਲੀ ਕੱਲੀ ਗਲੀ ਘੁਮਾ ਦੇਵੇ।
ਹਾਂ
ਆ ਦਸ ਰੁਪਏ ਰੋਟੀ ਮਿਲਦੀ ਤੇ ਜਿੰਨੀ ਮਰਜ਼ੀ ਖਾ,
ਲੈ ਵੀ ਕਹਿੰਦੇ ਦਸ ਰੁਪਏ ਦੀ ਰੋਟੀ।
ਲਓ ਜੀ, ਦਸ ਰੁਪਏ 'ਚ ਰੋਟੀ।
ਜਿੰਨੀ ਮਰਜ਼ੀ ਫਰੈਸ਼ ਖਾ ਲੈ।
ਜਦੋਂ ਮੈਂ ਇੱਥੇ ਕੰਮ ਕਰਦਾ ਉਦੋਂ ਤੁਸੀਂ ਦੱਸਿਆ ਨਹੀਂ, ਉਦੋਂ ਭਾਵੇਂ ਸੱਤਰ ਰੁਪਏ ਦੀ ਖਾਂਦਾ ਰਿਹਾ ਲੱਗ ਗਿਆ।
ਉਦੋਂ ਹੈ ਨਹੀਂ ਸੀਗਾ, ਹੁਣ ਪਿਆ ਤਾਜ਼ਾ ਤਾਜ਼ਾ।
ਅੱਛਾ, ਹੁਣ ਪਿਆ ਤਾਜ਼ਾ ਤਾਜ਼ਾ ਖੁੱਲਿਆ ਕੰਮ ਜੀ। ਲੋ ਜੀ, ਆਪਾਂ ਦੂਜੀ ਦੁਕਾਨ ਤੇ ਚੱਲੇ ਆ।
ਭਾਈ ਨੂੰ ਕਰ ਦਿੰਦਾ ਆਪਾਂ ਫੋਨ, ਉਹਨੂੰ ਕਹਿਣਾ
ਪਹਿਲੀ ਦੁਕਾਨ ਤੇ ਪਸੰਦ ਨਹੀਂ ਆਇਆ ਗੱਡੀ ਦਾ ਸਮਾਨ, ਵੀ ਦੂਜੀ ਦੁਕਾਨ ਤੇ ਚੱਲੇ ਆ ਹੁਣ, ਉੱਥੇ ਜਾ ਕੇ ਦੇਖਦੇ ਆ ਹਿਸਾਬ ਕਿਤਾਬ ਆ ਭਾਈ। ਹੈ ਆਪਾਂ ਕਿਹੜੇ ਚੌਂਕ ਜਾ ਕੇ ਭਾਈ?
ਹੋਰ ਹੋਰ ਉੱਥੇ ਜਾ ਕੇ ਦੇਖਦੇ ਕੀ ਮਿਲਦਾ ਹੈ ਉੱਥੇ।
ਇਹ ਕਿਹੜਾ ਚੌਂਕ ਭਾਈ?
B S B S
ਇਹ B S F ਚੌਂਕ ਆ ਗਏ ਆਪਾਂ, B S F border security force ਚੌਂਕ, ਇਹ ਹੀ ਹੈ ਨਾ?
ਪੀ ਐਸ ਚੌਂਕ ਆ ਗਏ ਆ।
ਹੂੰ
ਹਾਂਜੀ, ਲੋ ਜੀ, ਆਪਾਂ ਆ ਗਏ ਆ ਜੀ ਗੱਡੀ ਦੇ ਵਿੱਚ ਕੈਮਰਾ ਤੇ ਐਲ ਈ ਡੀ ਲਵਾਉਣ। ਜਲੰਧਰ ਆਏ ਹੋਏ ਆ ਜੀ ਆਪਾਂ। ਤੇ
ਐਲ ਸੀ ਡੀ ਲਵਾ ਲਾਂਗੇ ਵਿੱਚ ਕੈਮਰਾ ਹੁਣ ਫਿਰ ਇੱਕ ਪਿਆ
ਉਹ ਭਾਈ ਨੇ ਪਹਿਲਾਂ ਗਲਤ ਲਾਤੇ ਸੀ ਹਨਾ ਭਾਜੀ, ਹੁਣ ਲੱਗੇ ਦੁਬਾਰਾ ਲਾਉਣ। ਡੋਰ ਵੈਜ ਲਵਾ ਲਈਏ ਹੁਣ। ਤੇ ਧੁੱਪ ਬਹੁਤ ਜ਼ਿਆਦਾ ਆ, ਢੱਗ ਢੱਗ ਹੋਇਆ ਪਿਆ ਕੰਮ। ਤੀ ਆ ਫਿਟਿੰਗ।
ਲਾ ਲਾ ਕੇ ਲਾਈ ਜਾਂਦਾ ਸਾਲਾ ਦੋ।
ਇਹ ਲੱਗਣਾ ਇਹ ਨੀਲਾ ਪੇਪਰ ਲੱਥਣ ਵਾਲੇ।
ਓਕੇ ਓਕੇ ਭਾਈ, ਆਹੋ ਆ ਲਿੱਥੇ ਨਾ ਨਾ ਕੋਈ ਨਾ, ਬਾਅਦ ਚ ਲਾ ਦੇ ਭਾਵੇਂ, ਲਾਉਣ ਤੋਂ ਬਾਅਦ ਹੀ ਸਾਰੇ ਲਾ ਦਿਓ। ਆਵਾਂ ਭਾਈ ਇਹਨੂੰ ਮੇਰੇ ਨੌ ਸਾਲੇ
ਭਾਈ ਬਲੌਗ ਬਣਾਉਂਦੇ, ਭਾਈ ਕਹਿੰਦਾ ਪਹਿਲਾਂ ਗਲਤ ਲਾਤਾ।
ਆਹੋ। ਲੋ ਜੀ, ਐਲ ਸੀ ਡੀ ਚੱਲ ਗਈ ਆ ਗੱਡੀ ਦੇ ਵਿੱਚ, ਆਪਾਂ ਲਵਾ ਲਈ ਆ ਭਾਜੀ।
ਹੋਰ ਭੇਜ ਦੋ।
ਐਲ ਸੀ ਡੀ ਲੱਗ ਗਈ ਆ, ਓਕੇ ਆ ਸਿਸਟਮ।
ਹੋਰ
ਹੁਣ ਰਹਿ ਗਿਆ ਸਿਸਟਮ। ਤੇ ਆ ਪੁਰਾਣੀ ਐਲ ਸੀ ਡੀ ਕੱਢ ਦਿੱਤੀ ਆ, ਇਹਨੂੰ ਸਾਂਭ ਕੇ ਰੱਖ ਲਓ, ਓਰੀਜਨਲ ਆ
ਵੇਲਾ ਜੋ ਚੀਜ਼ ਸਾਡੀ ਨਾਲ ਦੀ ਨਾਲ ਦੀ। ਉਹ ਇੱਧਰ ਕਿਹੜਾ ਕਾਲਾ ਜਿਹਾ ਉੱਤੇ ਨੀ ਕੁਝ ਲੱਗਦਾ।
ਜੀ। ਲੋ ਜੀ,
ਇਹ ਦਮ ਵੀ ਉੱਤੇ ਨੀ ਕੁਝ ਲੱਗਦਾ।
ਇਹ ਤੁਹਾਡੇ ਨਹੀਂ ਸੀਟ ਕਵਰ ਗੰਦੇ ਜਿਹੇ ਦਿਖਾਈ ਜਾਂਦੇ ਆ।
ਅੱਛਾ ਓਹੋ, ਵਧੀਆ ਦਿਖਾਓ ਭਾਈ ਵੇ।
ਉਹ ਨਵੇਂ ਤੁਹਾਡੇ ਉਧਰ ਹੁੰਦੇ ਆ।
ਭਾਈ ਕਹਿੰਦਾ ਤੁਹਾਡੇ ਨਹੀਂ, ਉਹ ਵਧੀਆ ਦਿਖਾ, ਗੰਦੇ ਜਿਹੇ ਦਿਖਾਈ ਜਾਂਦਾ ਆ ਜੀ। ਲੋ ਜੀ, ਆ ਆਪਣੇ ਸੀਟ ਕਵਰ, ਸੀਟ ਕਵਰ ਆਇਆ ਜੀ, ਇੱਧਰ ਸੀਟ ਕਵਰ ਪੈਂਦੇ ਆ ਜੀ। ਬਾਕੀ ਬਲੌਗ ਨਾਲ ਬਣੇ ਰਹੋ ਸਾਰੇ ਜਣੇ, ਐਂਡ ਤੱਕ ਬਲੌਗ ਨੂੰ ਪੂਰਾ ਦੇਖਿਓ ਜੀ। ਗਰਮੀ ਬਹੁਤ ਜ਼ਿਆਦਾ ਜੀ, ਜੂਸ ਪੀ ਲਈਏ ਇੱਥੋਂ। ਭਾਜੀ ਬਣਾਉਂਦੇ ਪਏ ਜੂਸ। ਹਾਂਜੀ, ਗਰਮੀ ਗਰਮੀ ਜਲੰਧਰ ਸ਼ਹਿਰ 'ਚ ਗਰਮੀ ਨੇ ਕਹਿੰਦੇ ਕਹਿਰ ਮਚਾਇਆ ਤੇ ਚੰਨੀ ਸਾਹਿਬ ਜਿੱਤ ਗਏ ਆ, ਕਹਿੰਦੇ ਢੋਲ ਵੱਜਦੇ ਪਏ ਆ ਤੇ ਉੱਧਰ ਜੂਸ ਬਣਦਾ ਪਿਆ।
ਗਰਮੀ ਨੇ ਮੱਤ ਮਾਰੀ ਹੋਈ ਹੈ ਯਾਰ। ਪਿਓਰ ਸ਼ੁੱਧ ਜੂਸ। ਅੰਕਲ ਚੰਗੀ ਤਰ੍ਹਾਂ ਧੋ ਦੇ ਮਾੜੇ ਜਿਹੇ ਗਲਾਸ, ਮਿੱਟੀ ਜਿਹੀ ਲੱਗੀ ਲੱਗਦੀ ਵਿੱਚ।
ਉਹ ਜਿਹੜਾ ਦਿੱਤੀ ਓਏ ਹੋਏ ਹੋਏ, ਨੰਬਰ ਦੇ
ਉਧਰ ਆਪਣੀ ਗੱਡੀ ਸਹੀ ਹੁੰਦੀ ਪਈ ਆ ਜੀ, ਉਧਰ ਗੱਡੀ ਤਿਆਰ ਹੋਣ ਡਈ
ਨਾ
ਲੋ ਜੀ, ਅਮਨ ਹੁਣੀ ਇੱਥੇ ਹੀ ਆ ਤੇ ਆਪਾਂ
ਆ। ਹਾਂਜੀ,
ਭੇਜਤੀ ਆ ਉਹਨੂੰ, ਦੇਖਣਾ ਦੇਖ ਭੇਜਤੀ ਆ ਉਹਨੂੰ।
ਕਿੱਦਾਂ ਬਾਈ? ਵਧੀਆ
ਖੜਤਾ ਹੀ ਰਹੀ।
ਜੂਸ ਵਧੀਆ, ਘੈਂਟ ਆ ਕੰਮ।
ਬਹੁਤ ਵਧੀਆ ਜੀ, ਬਹੁਤ ਵਧੀਆ ਸਾਹਿਬ, ਬਹੁਤ ਵਧੀਆ, ਘੈਂਟ ਹੈ ਨਾ, ਘੈਂਟੀ ਪੂਰਾ।
ਗਰਮੀ ਜ਼ਿਆਦਾ, ਪਤਾ ਲੱਗਦਾ ਨਹੀਂ ਕੁਝ।
ਰੱਜੇ ਫਿਰਦੇ ਆ।
ਲੋ ਜੀ, ਗੱਡੀ ਦਾ ਹੋ ਗਿਆ ਕੰਮ ਤੇ ਭਾਜੀ ਉਹਨਾਂ ਨੇ ਬਹੁਤ ਵਧੀਆ ਕੰਮ ਕੀਤਾ। ਓਕੇ ਭਾਜੀ, ਲਵ you, ਧੰਨਵਾਦ ਤੁਹਾਡਾ ਬਹੁਤ ਬਹੁਤ।
okay ਭਾਜੀ।
ਤੇ
ਚੰਗਾ ਭਰਾ,
ਕੰਮ ਹੋ ਗਿਆ ਜੀ ਫਿਨਿਸ਼ ਗੱਡੀ ਦਾ,
ਕੀਤਾ ਨਹੀਂ, ਆਪਾਂ ਜਾ ਰਹੇ ਆ, ਗੱਡੀ ਹੋ ਗਈ ਆ ਰੈਡੀ ਸਾਡੀ ਤੇ ਮਿਲਦੇ ਆ।
ਓਕੇ ਰਿਪੋਰਟ ਹੋ ਗਿਆ ਕੰਮ। ਲੋ ਜੀ, ਅਮਨ ਆ ਗਈ ਆ ਤੇ ਉਧਰ ਮੇਰੀ ਮੰਮੀ, ਮੇਰੀ ਜੱਛੂ ਪੁੱਤ, ਸਾਡੇ ਉਧਰ ਨੌ ਨਿਆਣੇ ਉਹ ਆ ਗਏ ਆ, ਉਧਰ ਗਗਨ ਵੀ ਆ ਗਈ ਆ, ਵੱਡੀ ਭੈਣ ਮੇਰੀ।
ਜਾਂ ਇਕੱਠੇ ਚੱਲੀਏ। ਚੱਲ ਦੇਖਾਂਗੇ ਬਣਾ ਕੇ। ਚੱਲ ਠੀਕ ਆ, ਬਣਾਵਾਂ ਰੋਟੀ ਬਣਾਵਾਂਗੇ।
ਮੈਨੂੰ ਫੜਾਈ ਇੱਧਰ ਬੱਲੂ ਨੂੰ, ਉਹ ਬੱਲੂ ਨੂੰ ਫੜਾਈ ਇੱਧਰ, ਉਰੇ ਆ। ਉਹ ਬੱਲੂ ਆਏ, ਬੱਲੂ ਗੈਂਗਸਟਰ ਇੱਧਰ ਆ, ਪਹਿਲਾਂ ਇੱਧਰ ਆ। ਉਹ ਬੱਲੇ ਬੱਲੇ ਬੱਲੂ ਗੈਂਗਸਟਰ, ਉਹ ਬੱਲੂ ਗੈਂਗਸਟਰ, ਉਹ ਬੱਲੂ ਗੈਂਗਸਟਰ, ਕਿੱਦਾਂ ਫਿਰ? ਠੀਕ ਆ? ਉਹਨੂੰ ਲਿਆ ਜਿਸ਼ਿਕਾ ਨੂੰ। ਜਿਸ਼ਿਕਾ ਕਿੱਦਾਂ ਫਿਰ? ਹਾਂ ਕਿੱਦਾਂ? ਉਰੇ ਆ, ਇੱਧਰ ਆ। ਕਿੱਦਾਂ ਫੇ? ਠੀਕ ਆ ਮੇਰਾ ਪੁੱਤ? ਹੂੰ ਬੁੱਗ ਕਰ ਦੇ। ਹੋਰ ਵੇ ਚੱਲ ਠੀਕ ਆ ਵੇ, ਬਾਏ, ਲਵ you.
ਯਾਰ ਹੁਣ ਮੇਰੇ ਤੋਂ ਪੈਸੇ ਹੋਣੇ।
ਪੈਸੇ ਸੱਟ ਲੈਣੇ ਨੇ।
ਆਪਾਂ ਚੱਲੇ ਹੁਣ ਵਾਪਸੀ ਘਰੇ। ਤੇ ਹਾਂ, ਐਲ ਈ ਡੀ ਲਵਾ ਲਈ ਅਮਨ।
ਅੱਛਾ, ਵਧਾਈਆਂ ਸੀ।
ਬਾਈ ਨੇ ਚੌਦਾਂ ਪੰਦਰਾਂ ਹਜ਼ਾਰ ਰੁਪਈਆ ਇੱਥੇ ਲਾਤਾ ਤੇ ਸੱਤ ਹਜ਼ਾਰ ਦਾ ਸਿਸਟਮ ਵੀ ਲਵਾ ਲਿਆ ਗੱਡੀ 'ਚ। ਬਾਈ ਦੇਖੀ ਕਿੰਨੀ ਵੱਜਦੀ ਹੁਣ।
ਫੋਨ ਕਰੀ।
ਨਾ।
ਅੱਛਾ ਕਰ।
ਹੋਰ ਕੀ, ਲੈ ਫੇਰ ਕੀ ਹੋਇਆ ਹੁਣ, ਉਹ ਵੀ ਤਾਂ ਚਾਹੀਦਾ ਸੀਗਾ ਗੱਡੀ ਦੇ ਵਿੱਚ।
ਸੱਚੀ ਸਿਸਟਮ ਵਾਲਾ ਤੁਸੀਂ?
ਕੀ?
ਸੱਚੀ?
ਹਾਂ
ਚੰਗਾ।
ਬਾਏ।
ਦੇਖੋ ਅੱਧਾ ਹੁੰਦੇ ਆ ਇਹ।
ਵਾਏ ਦੇਸੀ ਘਰ ਮੂੰਹ ਰੋਣ ਵਾਲਾ ਕੀਤਾ ਆ।
ਓਏ ਮੈਂ ਮਰ ਜਾ।
ਉਹਦੇ ਕਿਹਦਾ ਹੈ ਪੈਸੇ?
ਉਹਨੂੰ ਵੀ ਲਿਆਉਣ ਵਾਲੀ।
ਨਹੀਂ ਵੀ ਚੱਲੇ ਆ।
ਅੱਛਾ।
ਕਹਿੰਦੀ ਰਹਿ ਲੋ, ਅਸੀਂ ਵੀ ਰਹਿ ਕੇ ਗਏ ਤੁਹਾਡੇ।
ਹੂੰ ਹੂੰ ਅੱਛਾ, ਏਦਾਂ ਕਹਿੰਦੀ ਸੀ ਤੇ ਉਹਨੂੰ ਲੈ ਆਉਣਾ ਹੀ ਨਾਲ
ਆਹੋ।
ਕੀ ਤਾਕੀ ਖੁੱਲੀ?
ਹੀ।
ਕੀ ਕਹਿੰਦਾ ਸੀ ਭਾਜੀ?
ਤਾਕੀ ਖੁੱਲੀ ਆ ਇੱਕ।
ਕਿਹੜੀ?
ਮੇਰੀ ਨਾ ਖੁੱਲੀ ਹੋਵੇ।
ਕਹਿੰਦਾ ਸੀ ਕੁਛ।
ਮੈਂ ਤਾਂ ਘੁੱਟ ਕੇ ਲਾਈ।
ਆਪਾਂ ਤਾਂ ਲਾ ਲਈ ਆਪਣੀ ਤਾਕੀ ਬੰਦ ਕਰ ਲਈ।
ਤਾਕੀ ਲਾ ਆਪਣੀ ਵੀ।
ਤਾਕੀਆਂ ਲਾਓ ਆਪਣੀਆਂ।
ਫੋਨ ਲੱਗਾ ਕਰਨ।
ਅਮਨ ਤੂੰ ਮੇਰਾ ਫੋਨ ਕਿੱਥੇ ਆ?
ਚੱਲ ਆਈ ਜਾਣਾ ਫੋਨ ਭਾਈ ਦਾ। ਸਹਿਜ ਤੇਰੇ ਵਰਗੇ ਹੀ ਆ ਭੈਣ ਆ ਭਾਈ ਸਾਡੀ ਇੱਥੇ। ਸਹਿਜ ਹਾਂ ਜੱਫੀ ਪਾਲਾ, ਜੱਫੀ ਪਾਲਾ ਭੈਣ ਨੂੰ। ਹੈਂ ਪਾਲਾ ਜੱਫੀ।
ਹਾਂਜੀ, ਲੋ ਜੀ, ਆਪਾਂ ਆ ਗਏ ਆ ਜੀ ਘਰੇ।
ਬਹੁਤ ਬੁਰਾ ਹਾਲ ਹੋਇਆ ਸੀ ਇਹਨਾਂ ਦਾ, ਜ਼ਿਆਦਾ ਹੋਇਆ ਕਿਉਂਕਿ ਇਹ ਸਰਵਿਸ ਕਰਾਉਣ ਗਏ ਗੱਡੀ ਦਾ ਕੰਮ, ਤੇ ਅਸੀਂ ਤਾਂ ਘਰੇ ਰੈਸਟ ਕੀਤੀ ਤੇ ਰੋਟੀ ਪਾਣੀ ਖਾਧੀ।
ਅਜੇ ਮੈਂ ਹਜੇ ਮੈਂ ਜਿੰਮ ਜਾਣਾ ਆ, ਹੁਣ ਮੈਂ ਥੋੜਾ ਕੁਝ ਖਾ ਖੂ ਕੇ ਜਿੰਮ ਵੱਲ ਰਵਾਨਾ ਹੁੰਦਾ।
ਤੂੰ ਮਾਰਿਆ
ਜਸਲੀਨ
ਨਿਕਲੀ ਕਦੀ
ਉਹ ਮਾਰਿਆ ਮੇਰੇ ਪੁੱਤ ਨੇ, ਓਲੀ ਮਾਰਿਆ, ਵੱਡਾ ਮਾਰਿਆ
ਵਿੱਚ ਆਵਾਜ਼ ਆਈ ਕਦੀ।
ਬੁੱਗੇ ਓਏ,
ਹੈਲੋ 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 ਹੈਲੋ।
ਇਹ ਮੇਰੀ ਧੀ ਆ ਏ, ਹਨਾ। ਹੂੰ।
ਹੱਸ ਲਈ।